ਦੋ ਨੇਪਾਲਣਾਂ ਨੂੰ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਇਆ ਜੁਰਮਾਨਾ ਦੇਣਾ ਪਵੇਗਾ, ਕਿਉਂਕਿ ਡੇਰਾਬੱਸੀ ਦੀ ਪੁਲਿਸ ਨੇ ਇਹਨਾਂ ਦੇ ਕੋਲੋਂ ਪੰਜ ਕਿਲੋ ਜਿਹੜੀ ਹੈ ਚਰਸ ਬਰਾਮਦ ਕੀਤੀ ਸੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ ਕਿ ਇਹਨਾਂ ਨੂੰ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਇਆ ਜਿਹੜਾ ਜੁਰਮਾਨਾ ਦੇਣਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਇਹ ਜੁਰਮਾਨਾ ਨਹੀਂ ਦਿੰਦੇ ਤਾਂ ਇਹਨਾਂ ਨੂੰ ਜਿਹੜੀ ਹੈ ਇੱਕ ਇੱਕ ਸਾਲ ਦੀ ਕੈਦ ਹੋਰ ਕੱਟਣੀ ਪਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡੇਰਾਬੱਸੀ ਦੀ ਪੁਲਿਸ ਵੱਲੋਂ ਪੰਜ ਕਿਲੋ ਚਰਸ ਬਰਾਮਦਗੀ ਮਾਮਲੇ ਦੇ ਵਿੱਚ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਵੱਲੋਂ ਦੋ ਨੇਪਾਲੀ ਔਰਤਾਂ ਨੂੰ ਦੋਸ਼ੀ ਕਰਾਰ ਦਿੰਦਿਆਂ ਦਸ ਦਸ ਸਾਲ ਦੀ ਕੈਦ ਤੇ ਇੱਕ ਇੱਕ ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਜੁਰਮਾਨਾ ਅਦਾ ਨਾ ਕਰਨ ਤੇ ਦੋਵਾਂ ਨੂੰ ਇੱਕ ਇੱਕ ਸਾਲ ਦੀ ਕੈਦ ਹੋਰ ਕੱਟਣੀ ਪਵੇਗੀ। ਦੋਸ਼ੀਆਂ ਦੀ ਪਛਾਣ ਸਨਪੁਰਾ ਰੋਕਾ ਵਾਸੀ ਪਿੰਡ ਉਵਾ ਜ਼ਿਲ੍ਹਾ ਰੋਲਪਾ ਤੇ ਖੂਮੀ ਕਲਾਂ ਖੜਕਾ ਉਰਫ ਬਿਮਲਾ ਵਾਸੀ ਪਿੰਡ ਤੋਤਰੇ ਜ਼ਿਲ੍ਹਾ ਅਰਗਾ nepal ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਸਤਾਰਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਥਾਣਾ ਡੇਰਾਬੱਸੀ ਦੇ ਥਾਣੇਦਾਰ ਪਰਮਜੀਤ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਬੱਸ ਅੱਡੇ ਵਿਖੇ ਮੌਜੂਦ ਸੀ। ਇਸ ਦੌਰਾਨ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੁਨਪੁਰਾ ਰੋਕਾ ਤੇ ਖਮੀ ਕਲਾ ਖੜਕਾ ਉਰਫ ਬਿਮਲਾ ਨਾਂ ਦੀਆਂ ਦੋ ਔਰਤਾਂ ਜਿਹੜੀਆਂ ਚਰਸ ਵੇਚਣ ਦੀਆਂ ਆਦੀ ਨੇ, ਜੋ nepal ਤੋਂ ਚਰਸ ਲਿਆ ਕੇ ਡੇਰਾਬੱਸੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੇਚ ਰਹੀਆਂ ਨੇ। ਪੁਲਿਸ ਨੇ ਸੂਚਨਾ ਮਿਲਣ ਤੋਂ ਬਾਅਦ ਬੱਸ ਅੱਡੇ ਤੇ ਦੋਵਾਂ ਔਰਤਾਂ ਨੂੰ ਉਸਦੇ ਸਮੇਂ ਗ੍ਰਿਫਤਾਰ ਕੀਤਾ। ਜਦੋਂ ਉਹ ਬੱਸ ਦੇ ਵਿੱਚੋਂ ਉਤਰੀਆਂ ਤਾਂ ਪੁਲਿਸ ਨੇ ਸੁਨਪੁਰਾ ਰੋਕਾ ਦੇ ਬੈਗ ਦੀ ਤਲਾਸ਼ੀ ਕੀਤੀ ਤਾਂ ਉਸ ਦੇ ਵਿੱਚੋਂ ਤਿੰਨ ਕਿਲੋ ਚਰਸ ਅਤੇ ਦੂਜੀ ਲੜਕੀ ਦੇ ਬੈਗ ਦੀ ਵੀ ਤਲਾਸ਼ੀ ਕੀਤੀ, ਜਿਸ ਦੇ ਵਿੱਚੋਂ ਦੋ ਕਿਲੋ ਚਰਸ ਬਰਾਮਦ ਕੀਤੀ ਗਈ ਸੀ। ਪੁਲਿਸ ਨੇ ਦੋਵਾਂ ਔਰਤਾਂ ਖਿਲਾਫ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਮਹਿਲਾ ਜਿਹੜੀਆਂ ਦੋ ਨੇਪਾਲੀ ਔਰਤਾਂ ਨੇ ਇਹ ਬੱਸ ਦੇ ਵਿੱਚੋਂ ਉਤਰਦੀਆਂ ਨੇ, ਇੱਕ ਬੱਸ ਸਟੈਂਡ ਦੇ ਉਤਰਦੀਆਂ ਨੇ, ਤਾਂ ਪੁਲਿਸ ਦੇ ਵੱਲੋਂ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਇੱਕ ਮਹਿਲਾ ਦੇ ਬੈਗ ਦੇ ਵਿੱਚੋਂ ਤਿੰਨ ਕਿਲੋ ਜਿਹੜੀ ਚਰਸ ਅਤੇ ਦੂਜੀ ਮਹਿਲਾ ਦੇ ਬੈਗ ਦੇ ਵਿੱਚੋਂ ਦੋ ਕਿਲੋ ਚਰਸ ਬਰਾਮਦ ਕੀਤੀ ਜਾਂਦੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਡੇਰਾਬੱਸੀ ਦੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ। ਡੇਰਾਬੱਸੀ ਦੀ ਪੁਲਿਸ ਦੇ ਵੱਲੋਂ ਇਹ ਦੋ ਨੇਪਾਲੀ ਮਹਿਲਾਵਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਇਸ ਮਾਮਲੇ ਦੇ ਵਿੱਚ, ਇਸ ਦੋਸ਼ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਉਹਨਾਂ ਨੂੰ ਹੁਣ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਏ ਜੁਰਮਾਨਾ ਭਰਨਾ ਪਵੇਗਾ। ਜੇਕਰ ਉਹ ਇੱਕ ਇੱਕ ਲੱਖ ਰੁਪਏ ਜੁਰਮਾਨਾ ਨਹੀਂ ਭਰਦੇ ਤਾਂ ਉਹਨਾਂ ਨੂੰ ਇੱਕ ਇੱਕ ਸਾਲ ਦੀ ਕੈਦ ਜਿਹੜੀ ਹੈ ਹੋਰ ਕੱਟਣੀ ਪਵੇਗੀ। ਦੋ ਨੇਪਾਲਣਾਂ ਨੂੰ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਇਆ ਜੁਰਮਾਨਾ ਦੇਣਾ ਪਵੇਗਾ, ਕਿਉਂਕਿ ਡੇਰਾਬੱਸੀ ਦੀ ਪੁਲਿਸ ਨੇ ਇਹਨਾਂ ਦੇ ਕੋਲੋਂ ਪੰਜ ਕਿਲੋ ਜਿਹੜੀ ਹੈ ਚਰਸ ਬਰਾਮਦ ਕੀਤੀ ਸੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ ਕਿ ਇਹਨਾਂ ਨੂੰ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਇਆ ਜਿਹੜਾ ਜੁਰਮਾਨਾ ਦੇਣਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਇਹ ਜੁਰਮਾਨਾ ਨਹੀਂ ਦਿੰਦੇ ਤਾਂ ਇਹਨਾਂ ਨੂੰ ਜਿਹੜੀ ਹੈ ਇੱਕ ਇੱਕ ਸਾਲ ਦੀ ਕੈਦ ਹੋਰ ਕੱਟਣੀ ਪਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡੇਰਾਬੱਸੀ ਦੀ ਪੁਲਿਸ ਵੱਲੋਂ ਪੰਜ ਕਿਲੋ ਚਰਸ ਬਰਾਮਦਗੀ ਮਾਮਲੇ ਦੇ ਵਿੱਚ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਵੱਲੋਂ ਦੋ ਨੇਪਾਲੀ ਔਰਤਾਂ ਨੂੰ ਦੋਸ਼ੀ ਕਰਾਰ ਦਿੰਦਿਆਂ ਦਸ ਦਸ ਸਾਲ ਦੀ ਕੈਦ ਤੇ ਇੱਕ ਇੱਕ ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਜੁਰਮਾਨਾ ਅਦਾ ਨਾ ਕਰਨ ਤੇ ਦੋਵਾਂ ਨੂੰ ਇੱਕ ਇੱਕ ਸਾਲ ਦੀ ਕੈਦ ਹੋਰ ਕੱਟਣੀ ਪਵੇਗੀ। ਦੋਸ਼ੀਆਂ ਦੀ ਪਛਾਣ ਸਨਪੁਰਾ ਰੋਕਾ ਵਾਸੀ ਪਿੰਡ ਉਵਾ ਜ਼ਿਲ੍ਹਾ ਰੋਲਪਾ ਤੇ ਖੂਮੀ ਕਲਾਂ ਖੜਕਾ ਉਰਫ ਬਿਮਲਾ ਵਾਸੀ ਪਿੰਡ ਤੋਤਰੇ ਜ਼ਿਲ੍ਹਾ ਅਰਗਾ nepal ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਸਤਾਰਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਥਾਣਾ ਡੇਰਾਬੱਸੀ ਦੇ ਥਾਣੇਦਾਰ ਪਰਮਜੀਤ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਬੱਸ ਅੱਡੇ ਵਿਖੇ ਮੌਜੂਦ ਸੀ। ਇਸ ਦੌਰਾਨ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੁਨਪੁਰਾ ਰੋਕਾ ਤੇ ਖਮੀ ਕਲਾ ਖੜਕਾ ਉਰਫ ਬਿਮਲਾ ਨਾਂ ਦੀਆਂ ਦੋ ਔਰਤਾਂ ਜਿਹੜੀਆਂ ਚ+ਰ+ਸ ਵੇਚਣ ਦੀਆਂ ਆਦੀ ਨੇ, ਜੋ nepal ਤੋਂ ਚ+ਰ+ਸ ਲਿਆ ਕੇ ਡੇਰਾਬੱਸੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੇਚ ਰਹੀਆਂ ਨੇ। ਪੁਲਿਸ ਨੇ ਸੂਚਨਾ ਮਿਲਣ ਤੋਂ ਬਾਅਦ ਬੱਸ ਅੱਡੇ ਤੇ ਦੋਵਾਂ ਔਰਤਾਂ ਨੂੰ ਉਸਦੇ ਸਮੇਂ ਗ੍ਰਿਫਤਾਰ ਕੀਤਾ। ਜਦੋਂ ਉਹ ਬੱਸ ਦੇ ਵਿੱਚੋਂ ਉਤਰੀਆਂ ਤਾਂ ਪੁਲਿਸ ਨੇ ਸੁਨਪੁਰਾ ਰੋਕਾ ਦੇ ਬੈਗ ਦੀ ਤਲਾਸ਼ੀ ਕੀਤੀ ਤਾਂ ਉਸ ਦੇ ਵਿੱਚੋਂ ਤਿੰਨ ਕਿਲੋ ਚ+ਰ+ਸ ਅਤੇ ਦੂਜੀ ਲੜਕੀ ਦੇ ਬੈਗ ਦੀ ਵੀ ਤਲਾਸ਼ੀ ਕੀਤੀ, ਜਿਸ ਦੇ ਵਿੱਚੋਂ ਦੋ ਕਿਲੋ ਚ+ਰ+ਸ ਬਰਾਮਦ ਕੀਤੀ ਗਈ ਸੀ। ਪੁਲਿਸ ਨੇ ਦੋਵਾਂ ਔਰਤਾਂ ਖਿਲਾਫ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਮਹਿਲਾ ਜਿਹੜੀਆਂ ਦੋ ਨੇਪਾਲੀ ਔਰਤਾਂ ਨੇ ਇਹ ਬੱਸ ਦੇ ਵਿੱਚੋਂ ਉਤਰਦੀਆਂ ਨੇ, ਇੱਕ ਬੱਸ ਸਟੈਂਡ ਦੇ ਉਤਰਦੀਆਂ ਨੇ, ਤਾਂ ਪੁਲਿਸ ਦੇ ਵੱਲੋਂ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਇੱਕ ਮਹਿਲਾ ਦੇ ਬੈਗ ਦੇ ਵਿੱਚੋਂ ਤਿੰਨ ਕਿਲੋ ਜਿਹੜੀ ਚ+ਰ+ਸ ਅਤੇ ਦੂਜੀ ਮਹਿਲਾ ਦੇ ਬੈਗ ਦੇ ਵਿੱਚੋਂ ਦੋ ਕਿਲੋ ਚ+ਰ+ਸ ਬਰਾਮਦ ਕੀਤੀ ਜਾਂਦੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਡੇਰਾਬੱਸੀ ਦੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ। ਡੇਰਾਬੱਸੀ ਦੀ ਪੁਲਿਸ ਦੇ ਵੱਲੋਂ ਇਹ ਦੋ ਨੇਪਾਲੀ ਮਹਿਲਾਵਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਇਸ ਮਾਮਲੇ ਦੇ ਵਿੱਚ, ਇਸ ਦੋਸ਼ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਉਹਨਾਂ ਨੂੰ ਹੁਣ ਦਸ ਦਸ ਸਾਲ ਦੀ ਕੈਦ ਅਤੇ ਇੱਕ ਇੱਕ ਲੱਖ ਰੁਪਏ ਜੁਰਮਾਨਾ ਭਰਨਾ ਪਵੇਗਾ। ਜੇਕਰ ਉਹ ਇੱਕ ਇੱਕ ਲੱਖ ਰੁਪਏ ਜੁਰਮਾਨਾ ਨਹੀਂ ਭਰਦੇ ਤਾਂ ਉਹਨਾਂ ਨੂੰ ਇੱਕ ਇੱਕ ਸਾਲ ਦੀ ਕੈਦ ਜਿਹੜੀ ਹੈ ਹੋਰ ਕੱਟਣੀ ਪਵੇਗੀ।